ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਕਰਨਲ ਮਾਮਲੇ ਦੇ ਵਿੱਚ ਕੁੱਟਣ ਵਾਲੇ ਪੁਲਸੀਏ, ਕਰਨਲ ਸਾਹਿਬ ਨੂੰ ਕੁੱਟਣ ਵਾਲੇ ਪੁਲਸੀਏ ਪਾਕਿਸਤਾਨ ਦੇ ਏਜੰਟ ਨਿਕਲੇ। ਏਜੰਟ ਪਾਕਿਸਤਾਨ ਦੇ, ਇਹਦੇ ਸਬੂਤ ਮੇਰੇ ਹੱਥ ਦੇ ਵਿੱਚ ਨੇ। ਇੱਕ ਆਡੀਓ ਵਾਇਰਲ ਹੋਈ ਹੈ ਉਹਨਾਂ ਪੁਲਿਸ ਵਾਲਿਆਂ ਦੀ ਜਿਨ੍ਹਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ। ਸਹੀ ਸੁਣ ਰਹੇ ਹੋ ਤੁਸੀਂ, ਜਿਹੜੀ ਆਡੀਓ ਸੁਣੋਗੇ ਉਹਦੇ ਨਾਲ ਤੁਹਾਡੇ ਵੀ ਸੁਣ ਕੇ ਹੋਸ਼ ਉੱਡ ਜਾਣੀ ਹੈ ਕਿ ਪੰਜਾਬ ਦੇ ਜਿਹੜੀ ਉਹ ਨੌਜਵਾਨੀ ਜਿਹੜੀ ਅਕਸਰ ਬਾਰਡਰਾਂ ਦੇ ਉੱਤੇ ਸਾਡੇ ਦੇਸ਼ ਨੂੰ ਪ੍ਰੋਟੈਕਟ ਕਰਦੀ ਹੈ, ਉਸੇ ਫੌਜ ਦੇ ਖਿਲਾਫ ਕੀ ਏਜੰਡਾ ਸੀ ਔਰ ਕਿਵੇਂ ਮਨਸੂਬਾ ਰਚਿਆ ਔਰ ਦਿੱਲੀ ਤੋਂ ਰੇਕੀ ਹੋ ਰਹੀ ਸੀ। ਬਹੁਤ ਵੱਡੀ ਖਬਰ ਜਿਹੜੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਕਰਨਲ ਸਾਹਿਬ ਦੀ ਦਿੱਲੀ ਤੋਂ ਹੀ ਰੇਕੀ ਹੋ ਰਹੀ ਸੀ। ਕਿਵੇਂ ਯਾਨੀ ਉਹਦਾ ਮੋਬਾਈਲ ਫੋਨ ਖੋਹਿਆ ਗਿਆ, ਕਿਉਂ ਖੋਹਿਆ ਗਿਆ, ਰੀਜ਼ਨ ਕੀ ਹੈ ਪਿੱਛੇ ਦਾ, ਪੂਰੀ ਖਬਰ ਤੁਹਾਡੇ ਸਾਹਮਣੇ ਅੱਜ ਧਰਾਂਗੇ। ਸਾਰੇ ਸ਼ੰਕੇ ਦੂਰ ਹੋ ਜਾਣੇ ਆ ਕਿ ਕਰਨਲ ਸਾਹਿਬ ਨੂੰ ਕੁੱਟਣ ਵਾਲੇ ਜਿਹੜੇ ਉਹ ਚਾਰ ਪੁਲਿਸ ਵਾਲੇ, ਉਹ ਪਾਕਿਸਤਾਨ ਦੇ ਏਜੰਟ ਕਿਵੇਂ ਨਿਕਲੇ ਨੇ, ਕਿਉਂਕਿ ਕੁੱਟਣ ਤੋਂ ਪਹਿਲਾਂ ਦਾ ਜਿਹੜਾ ਇੱਕ ਆਡੀਓ ਹੈ ਉਹ ਪੂਰਾ ਤੁਹਾਡੇ ਸਾਹਮਣੇ ਮੈਂ ਸੁਣਾਉਣ ਜਾ ਰਿਹਾ, ਕਿਉਂਕਿ ਪਾਕਿਸਤਾਨ ਦੇ ਨਾਲ ਲਿੰਕ ਜੁੜ ਜਾਣੇ, ਕਿਤੇ ਨਾ ਕਿਤੇ ਇੱਕ ਬ੍ਰਿਗੇਡੀਅਰ ਹੋਵੇ ਚਾਹੇ ਕਰਨਲ ਹੋਵੇ, ਉਹਦੇ ਮੋਬਾਈਲ ਫੋਨ ਦੇ ਵਿੱਚ ਕੀ ਦੇਸ਼ ਔਰ ਕੀ ਫੌਜ ਦੇ ਪ੍ਰਤੀ ਉਹਨਾਂ ਦਾ ਡੇਟਾ, ਉਸ ਫੋਨ ਦੇ ਵਿੱਚ ਬਹੁਤ ਵੱਡੀ ਇਨਫੋਰਮੇਸ਼ਨ ਉਹਨਾਂ ਤੱਕ ਪਹੁੰਚਾਈ ਜਾ ਸਕਦੀ ਸੀ। ਔਰ ਜਿਹੜਾ ਮੋਬਾਈਲ ਫੋਨ ਖੋਹਿਆ ਗਿਆ, ਉਹ ਕਿਉਂ ਖੋਹਿਆ ਗਿਆ, ਵਜ੍ਹਾ ਕੀ ਹੈ, ਦਿੱਲੀ ਤੋਂ ਰੇਕੀ ਕਿਉਂ ਹੋ ਰਹੀ ਹੈ? ਯਾਨੀ ਕਰਨਲ ਸਾਹਿਬ ਨੂੰ ਸਿੱਧਾ ਕੁੱਟਿਆ ਨਹੀਂ ਗਿਆ, ਕੋਈ ਇਹ ਕੁਦਰਤੀ ਝਗੜਾ ਨਹੀਂ ਹੋਇਆ। ਉਹ ਕਹਿੰਦੇ ਸੀ ਤਾਂ ਕੁਦਰਤੀ ਹੋ ਗਿਆ ਜੀ। ਇਹਦੇ ਪਿੱਛੇ ਦੀ ਜਿਹੜੀ ਕਹਾਣੀ ਸੁਣੋਗੇ, ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਕਰਨਲ ਸਾਹਿਬ ਨੂੰ ਇਹ ਪੁਲਿਸ ਵਾਲੇ ਕੌਣ ਸੀ, ਇਹ ਪੁਲਿਸ ਵਾਲਿਆਂ ਦੀ ਵਰਦੀ ਦੇ ਵਿੱਚ ਕੌਣ ਸੀ। ਯਾਨੀ ਪਾਕਿਸਤਾਨੀ ਏਜੰਟ, ਪਾਕਿਸਤਾਨੀ ਏਜੰਟ ਆਪਣੇ ਹੀ ਪੰਜਾਬ ਦੀ, ਯਾਨੀ ਆਪਣੇ ਹੀ ਪੰਜਾਬ ਦੇ ਵਿੱਚੋਂ ਖਾ ਕੇ, ਆਪਣੀ ਪੰਜਾਬ ਦੀ ਧਰਤੀ ਦੇ ਉੱਤੇ ਰਹਿ ਕੇ ਦੇਸ਼ ਦੀ ਫੌਜ ਦੇ ਨਾਲ ਗਦਾਰੀ ਔਰ ਦੇਸ਼ ਦੇ ਨਾਲ ਗਦਾਰੀ। ਹੁਣ ਇਹਨਾਂ ਦੇਸ਼ ਧਰੋਹੀਆਂ ਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਣਾ ਇਹ ਵੀ ਤੈਅ ਹੈ, ਕਿਉਂਕਿ ਉਹ ਪੁਲਿਸ ਵਾਲੇ ਨਹੀਂ ਬਲਕਿ ਪੁਲਿਸ ਦੇ ਭੇਸ ਵਿੱਚ ਉਹ ਗੁੰਡੇ ਸੀ ਜਿਹੜੇ ਪਾਕਿਸਤਾਨ ਪੜੋਸੀ ਮੁਲਕ ਨੂੰ ਜਾਣਕਾਰੀ ਦੇਣਾ ਚਾਹੁੰਦੇ ਸੀ। ਯਾਨੀ ਸਾਡੀ ਉਹਨਾਂ ਦੇ ਲੋਕਾਂ ਦੇ ਨਾਲ ਕੋਈ ਦੁਸ਼ਮਣੀ ਨਹੀਂ, ਉੱਥੋਂ ਦੀ ਜਿਹੜੀ ਸਰਕਾਰ ਹੈ ਉਹਨਾਂ ਦੇ ਨਾਲ ਸਾਡੀ ਬਹੁਤ ਵੱਡੀ ਦੁਸ਼ਮਣੀ ਹੈ, ਕਿਉਂਕਿ ਸਾਡੇ ਪਾਕਿਸਤਾਨ ਦੇ ਵਿੱਚ ਬਹੁਤ ਸਾਡੇ ਪੰਜਾਬੀ ਵੀ ਨੇ, ਲਹਿੰਦਾ ਪੰਜਾਬ ਆ ਸਾਡਾ, ਅਸੀਂ ਉਹਨਾਂ ਨੂੰ ਟਾਰਗੇਟ ਨਹੀਂ ਕਰਦੇ। ਪਰ ਆ ਜਿਹੜਾ ਸੱਚ ਸੁਣੋਗੇ, ਦਿੱਲੀਓਂ ਰੇਕੀ ਹੋ ਰਹੀ ਸੀ ਕਰਨਲ ਸਾਹਿਬ ਦੀ। ਉਸ ਤੋਂ ਬਾਅਦ ਜਿਹੜੇ ਇਹ ਪੁਲਿਸ ਵਾਲੇ ਨੇ ਕਿਵੇਂ ਪਾਕਿਸਤਾਨੀ ਏਜੰਟ ਬਣਦੇ ਨੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਕਰਨਲ ਸਾਹਿਬ ਦੀ ਇੱਕ ਇੱਕ ਕੜੀ ਜੋੜਦੇ ਜਾਣਗੇ ਔਰ ਇਹਨਾਂ ਦੀ ਪੋਲ ਵੀ ਖੋਲ੍ਹਦੇ ਜਾਣਗੇ। ਸੁਣੋ।
ਕਿ ਕਰਨਲ ਬਾਠ ਨੂੰ ਦਿੱਲੀ ਤੋਂ ਟਰੈਕ ਕੀਤਾ ਜਾ ਰਿਹਾ ਸੀ। ਇਹਨਾਂ ਨੂੰ ਇਨਫੋਰਮੇਸ਼ਨ ਪਾਸ ਕੀਤੀ ਕਿ ਕਰਨਲ ਬਾਠ ਇੱਥੇ ਪਹੁੰਚ ਗਿਆ। ਉਹਨੂੰ ਸੋਚੇ ਹੋਏ ਤਰੀਕੇ ਨਾਲ ਉਹਨੂੰ ਘੇਰਿਆ ਗਿਆ, ਮਾਰਿਆ ਗਿਆ, ਉਹਦਾ ਆਇਡੈਂਟੀਟੀ ਕਾਰਡ ਤੇ ਮੋਬਾਈਲ ਲੈ ਕੇ ਚਲੇ ਗਏ। ਮੈਨੂੰ ਇਹ ਲੱਗਦਾ ਕਿ ਇਹ ਦੁਸ਼ਮਣ ਦੇ ਦੇਸ਼ ਦੇ ਹੱਥਾਂ 'ਚ ਵਿਕੇ।
ਜਾਂ ਤੇ ਦੁਸ਼ਮਣ ਦੇਸ਼ ਨੇ, ਉਹਨਾਂ ਨੇ ਪੈਸਾ ਦਿੱਤਾ, ਕਰੋੜਾਂ ਦੇ ਹਿਸਾਬ ਨਾਲ ਦੇ ਦੇਣਗੇ, 200 ਕਰੋੜ, 300 ਕਰੋੜ ਦੇ ਦੇਣਗੇ ਕਿ ਸਾਨੂੰ ਇਸ ਆਰਗੇਨਾਈਜੇਸ਼ਨ ਦੇ ਬੰਦੇ ਦਾ ਆਇਡੈਂਟੀਟੀ ਕਾਰਡ, ਉਹਦਾ ਡਾਟਾ ਚਾਹੀਦਾ, ਤੁਸੀਂ 100 ਕਰੋੜ ਰੁਪਇਆ ਲਾਓ, ਵਿਕਣ ਵਾਲੇ ਬੰਦੇ ਵਿਕ ਜਾਂਦੇ। ਕੁਝ ਇਨਫੋਰਮੇਸ਼ਨ ਆ, ਕੋਈ ਕੋਡ ਵਰਡ, ਕੋਈ ਕੰਮ ਕਰਨ ਦੇ ਤਰੀਕੇ ਉਸ ਆਰਗੇਨਾਈਜੇਸ਼ਨ ਦੇ, ਜਿਹੜੇ ਕਿ ਨੈਸ਼ਨਲ ਸਿਕਿਉਰਿਟੀ ਦੇ ਨਾਲ ਰੱਖਦੇ, ਉਹ ਵਿੱਚੋਂ ਉਹ ਆਪਣੇ ਸਹੂਲਤ ਵਾਸਤੇ ਰੱਖਦਾ ਹੈ, ਉਹਨਾਂ ਨੇ ਹੋ ਸਕਦਾ ਕਿ ਉਹ ਲੀਕ ਕਰ ਲਏ। 24 ਘੰਟੇ ਵਾਸਤੇ ਆਇਡੈਂਟੀਟੀ ਕਾਰਡ ਕਿਸੇ ਏਜੰਟ ਨੂੰ ਦੇ ਦਿਓ, ਉਹ ਏਜੰਟ ਜਾ ਕੇ ਕਿਸੇ ਵੀ ਆਰਗੇਨਾਈਜੇਸ਼ਨ ਕੁਝ ਵੀ ਹਾਰਮ ਕਰ ਸਕਦਾ ਹੈ, ਜਿਹਦਾ ਦੇਸ਼ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਔਰ ਦੁਸ਼ਮਣ ਦੇਸ਼ ਨੂੰ ਫਾਇਦਾ ਹੋ ਸਕਦਾ ਹੈ।
ਤੁਹਾਨੂੰ ਲੱਗਦਾ ਵੀ ਇਹ ਦੁਸ਼ਮਣ ਦੇਸ਼ ਦੀ ਚਾਲ ਸੀ?
ਦੁਸ਼ਮਣ ਦੇ ਹੱਥੀਂ ਵਿਕੇ ਨੇ, ਪੈਸਾ ਲੈ ਕੇ ਇਹਨਾਂ ਨੇ ਕੀਤਾ, ਦੇਸ਼ ਨੂੰ ਵੇਚਿਆ, ਮਾਂ ਨੂੰ ਵੇਚਣ ਦੇ ਬਰਾਬਰ। ਇਹ ਆਮ ਪਬਲਿਕ ਨੂੰ ਪਤਾ ਨਹੀਂ ਲੱਗੇਗਾ, ਪਰ ਦੇਸ਼ ਦਾ ਕਿੰਨਾ ਵੱਡਾ ਨੁਕਸਾਨ ਕਰ ਚੁੱਕੇ ਨੇ।
ਤੁਸੀਂ ਆਰਮੀ ਇੰਟੈਲੀਜੈਂਸ ਦੇ ਪੱਖ ਤੋਂ ਇਹ ਗੱਲ ਕਰ ਰਹੇ ਹੋ, ਇਹ ਲੱਗਦਾ?
ਮੈਂ ਖੁਦ ਆਰਮੀ ਇੰਟੈਲੀਜੈਂਸ ਬ੍ਰਾਂਚ 'ਚ ਰਿਹਾ ਮੈਂ 2 ਸਾਲ। ਆਇਡੈਂਟੀਟੀ ਕਾਰਡ ਜਿਹੜਾ 2 ਦਿਨ ਵਾਸਤੇ ਰੱਖਿਆ ਇਹਨਾਂ ਨੇ, ਮੋਬਾਈਲ ਰੱਖਿਆ, ਉਹ ਕਿਉਂ ਰੱਖਿਆ? ਉਸੇ ਦਿਨ ਵਾਪਸ ਕਿਉਂ ਨਹੀਂ ਵਾਪਸ?
ਦੇਖ ਲਿਆ, ਜਿਹੜਾ ਕਿ ਇੰਟੈਲੀਜੈਂਸੀ ਯਾਨੀ ਆਰਮੀ ਦੇ ਵਿੱਚ ਰਹੇ ਹੋਏ ਆਫੀਸਰ ਕੀ ਕਹਿ ਰਹੇ ਨੇ ਕਿ ਮੋਬਾਈਲ ਫੋਨ ਜਿਹੜਾ ਰੱਖਿਆ ਗਿਆ ਕਰਨਲ ਸਾਹਿਬ ਦਾ, ਕਿਉਂ ਰੱਖਿਆ ਗਿਆ? ਬਹੁਤ ਵੱਡੀ ਅਪਡੇਟ ਹੈ ਜਿਹੜੀ ਤੁਹਾਨੂੰ ਹੁਣ ਮੈਂ ਸੁਣਾਉਣ ਜਾ ਰਿਹਾ। ਤੁਹਾਡੇ ਵੀ ਹੋਸ਼ ਉੱਡ ਜਾਣਗੇ ਔਰ ਬਾਕੀ ਜਿਹੜੇ ਪੁਲਿਸ ਆਫੀਸਰ ਨੇ, ਸਾਰਿਆਂ ਦੇ ਹੋਸ਼ ਉਡਾ ਦੇਣ ਵਾਲੀ ਖਬਰ ਹੈ ਜਿਹੜੀ ਮੈਂ ਹੁਣ ਤੁਹਾਨੂੰ ਸੁਣਾਉਂਗਾ, ਕਿਉਂਕਿ ਪੰਜਾਬ ਦੇ ਵਿੱਚ ਰਹਿ ਕੇ ਉਹਨਾਂ ਦਰਿੰਦਿਆਂ ਨੇ, ਉਹਨਾਂ ਗੁੰਡਿਆਂ ਨੇ, ਪੁਲਿਸ ਨੇ ਪੰਜਾਬ ਦੇ ਉਹ ਕਰਨਲ ਦੀ ਜਿਹੜਾ ਕਿ ਸਰਹੱਦ ਦੇ ਉੱਤੇ, ਜਿਹੜਾ ਕਿ ਫੌਜ ਦੇ ਬਾਰਡਰਾਂ ਦੇ ਉੱਤੇ, ਯਾਨੀ ਜਿੱਥੇ ਸਾਡੇ ਪਾਕਿਸਤਾਨ ਦਾ ਬਾਰਡਰ ਲੱਗਦਾ ਹੈ, ਜਿਹੜੇ ਕਿ ਪਾਕਿਸਤਾਨ ਚੀਨ ਦੇ ਬਾਰਡਰਾਂ ਦੇ ਉੱਤੇ ਸਾਡੀ ਪ੍ਰੋਟੈਕਟ ਕਰਦੇ ਨੇ ਸਾਨੂੰ, ਸਾਡੀ ਸੁਰੱਖਿਆ ਕਰਦੇ ਨੇ, ਉਹਨਾਂ ਲੋਕਾਂ ਦਾ ਡੇਟਾ ਕਿਵੇਂ ਭੇਜਿਆ ਜਾਂਦਾ ਹੈ? ਦਰਅਸਲ ਇਹ ਜਿਹੜੇ ਪੁਲਿਸ ਵਾਲੇ ਸੀ ਚਾਰੇ, ਇਹ ਚਾਰੇ ਪੁਲਿਸ ਵਾਲੇ ਨਹੀਂ ਹੈਗੇ, ਇਹ ਚਾਰੇ ਗੁੰਡਿਆਂ ਦੇ ਭੇਸ ਦੇ ਵਿੱਚ ਇੱਕ ਆਤੰਕਵਾਦੀ ਕਹਿ ਸਕਦੇ ਆ, ਉਹਨਾਂ ਦੇ ਏਜੰਟ ਨੇ, ਪਾਕਿਸਤਾਨੀ ਏਜੰਟ ਨੇ। ਜਿਹੜਾ ਹੁਣ ਇਹ ਆਰਮੀ ਦਾ ਆਫੀਸਰ ਬੋਲ ਰਿਹਾ ਸੀ, ਕੀ ਕਹਿ ਰਿਹਾ ਸੀ? ਕਹਿੰਦਾ ਮੈਂ ਵੀ ਇੰਟੈਲੀਜੈਂਸ ਆਰਮੀ ਦੇ ਵਿੱਚ ਰਿਹਾ, ਯਾਨੀ ਮੇਰਾ ਇਹ ਬਹੁਤ ਵੱਡਾ ਐਕਸਪੀਰੀਅੰਸ ਆ, ਬਜ਼ੁਰਗ ਹੋ ਚੁੱਕੇ ਨੇ। ਔਰ ਉਹਨਾਂ ਨੇ ਕਿਹਾ ਕਿ ਭਾਈ ਇਹ ਜਿਹੜੇ ਬੰਦੇ ਨੇ, ਇਹ ਕਿਤੇ ਨਾ ਕਿਤੇ ਉਹਦਾ ਡੇਟਾ ਭੇਜਣਾ ਚਾਹੁੰਦੇ ਸੀ ਕਰਨਲ ਸਾਹਿਬ ਦਾ, ਕਿਉਂਕਿ ਇੱਕ ਐਡੇ ਵੱਡੇ ਆਫੀਸਰ ਦੇ ਕੋਲ ਬਹੁਤ ਵੱਡੀ ਇਨਫੋਰਮੇਸ਼ਨ ਹੁੰਦੀ ਹੈ, ਯਾਨੀ ਕਿੱਥੇ ਸਾਡਾ ਅਸਲਾ ਪਿਆ, ਕਿਵੇਂ ਅਸੀਂ ਰਹਿੰਦੇ ਹਾਂ, ਕਿੱਥੇ ਕਿੱਥੇ ਕੀ ਕਰਨਾ ਹੈ, ਬਹੁਤ ਸਾਰੀਆਂ ਖੁਫੀਆ ਜਾਣਕਾਰੀਆਂ ਹੁੰਦੀਆਂ ਜਿਹੜੀਆਂ ਦੁਸ਼ਮਣ ਦੇਸ਼ ਦੇ ਹੱਥ ਵੀ ਲੱਗ ਸਕਦੀਆਂ ਨੇ। ਤਾਂ ਮੈਂ ਪਹਿਲਾਂ ਵੀ ਕਿਹਾ, ਸਾਡੀ ਉੱਥੋਂ ਦੇ ਲੋਕਾਂ ਦੇ ਨਾਲ ਨਹੀਂ, ਸਾਡੀ ਉਹਨਾਂ ਦੇ ਜਿਹੜੀਆਂ ਕਿ ਸਰਕਾਰਾਂ ਨੇ, ਉਹਨਾਂ ਦੇ ਨਾਲ ਸਾਡੀ ਬਹੁਤ ਵੱਡੀ ਗਹਿਰੀ ਦੁਸ਼ਮਣੀ ਪਹਿਲਾਂ ਤੋਂ ਸਾਡੀਆਂ ਸਰਕਾਰਾਂ ਦੁਆਰਾ ਪਾਈ ਗਈ ਹੈ। ਇਸ ਕਰਕੇ ਦੇਸ਼ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ। ਜਿਹੜੇ ਕਿ ਇਹ ਪੁਲਿਸ ਵਾਲੇ ਨੇ, ਇਹ ਤੁਹਾਨੂੰ ਲੱਗਦੇ ਹੋਣਗੇ ਪੁਲਿਸ ਵਾਲੇ, ਦਰਅਸਲ ਇਹ ਸਾਡੇ ਦੇਸ਼ ਦੇ ਔਰ ਪੰਜਾਬ ਦੇ ਦੁਸ਼ਮਣ ਨੇ, ਦੁਸ਼ਮਣ।
ਇਹ ਪੁਲਿਸ ਨਹੀਂ ਹੈਗੀ, ਇਹ ਉਹੀ ਏਜੰਟ ਨੇ, ਪਾਕਿਸਤਾਨੀ ਏਜੰਟ ਨੇ। ਕਿਉਂਕਿ ਇਹ ਜਦੋਂ ਜਿਹੜੀ ਕਿ ਕਰਨਲ ਦੀ ਘਰਵਾਲੀ ਉਹਦੇ ਤੋਂ ਮਾਫੀ ਮੰਗਦੇ ਨੇ, ਉੱਥੋਂ ਹੀ ਪਤਾ ਲੱਗ ਜਾਂਦਾ ਕਿ ਇਹ ਦਰਿੰਦਗੀ ਕਰਕੇ ਆਏ ਸੀ ਔਰ ਕਿਵੇਂ ਹੁਣ ਇਹਨਾਂ ਦੀ ਹਵਾ ਨਿਕਲਦੀ ਹੈ। ਪੂਰਾ ਸੰਸਾਰ ਦੇਖ ਰਿਹਾ। ਇਹਨਾਂ ਦੇ ਪਰਿਵਾਰ ਕੀ ਕਹਿ ਰਹੇ ਨੇ? ਕਹਿੰਦੇ ਸਾਹਮਣੇ ਆ ਕੇ ਸਾਡਾ ਕੋਈ ਮੀਡੀਆ ਪੱਖ ਨਹੀਂ ਧਰ ਰਿਹਾ। ਪੱਖ ਧਰਨ ਵਾਲੀ ਗੱਲ ਹੈ ਹੀ ਨਹੀਂ। ਦੂਜੇ ਪਾਸੇ ਨਾਨਕ ਸਿੰਘ ਐਸਐਸਪੀ ਹੈ ਜਿਹੜਾ, ਉਹ ਵੀ ਇਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ, ਲਗਾਤਾਰ ਝੂਠ ਬੋਲ ਰਿਹਾ ਤੇ ਲੋਕਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕਰ ਰਿਹਾ। ਔਰ ਦੂਜੇ ਪਾਸੇ ਇੱਕ ਉਹਦੀ ਘਰਵਾਲੀ ਹੈ ਜਿਹੜੀ ਕਰਨਲ ਸਾਹਿਬ ਦੀ, ਉਹਨਾਂ ਨੇ ਇੱਕ ਬਹੁਤ ਵੱਡਾ ਐਲਾਨ ਕੀਤਾ ਪੂਰੇ ਪੰਜਾਬ ਦੀ ਜਨਤਾ ਲਈ। ਉਹ ਕਹਿੰਦੀ, ਮੈਂ ਸੰਡੇ ਤੇ ਯਾਨੀ ਸ਼ਨੀਵਾਰ 2 ਦਿਨ ਤੱਕ ਮੈਂ ਆਪਣਾ ਦਫ਼ਤਰ ਬੰਦ ਰੱਖ ਕੇ ਤੁਹਾਡੇ ਲਈ ਕੰਮ ਕਰੂੰਗੀ, ਤੁਹਾਡੇ ਲਈ ਬੈਠੂੰਗੀ। ਜਿੰਨਾ ਵੀ ਕੋਈ ਵੀ ਪੰਜਾਬ ਦੇ ਵਿੱਚ ਜ਼ੁਲਮ ਹੋ ਰਿਹਾ, ਕਿਸੇ ਤੇ ਵੀ ਹੋ ਰਿਹਾ, ਮੈਨੂੰ ਆ ਕੇ ਮਿਲੋ ਤੇ ਮੈਂ ਤੁਹਾਡੇ ਕੰਮ ਸੋਲਵ ਕਰੂੰਗੀ। ਇਸ ਜ਼ੁਲਮ ਦੇ ਖਿਲਾਫ ਲੜਨਾ ਜ਼ਰੂਰੀ ਹੈ। ਇਹ ਕੱਲੀ ਫੌਜ ਦੀ, ਇਹ ਕੱਲੀ ਕਰਨਲ ਦੇ ਘਰ ਵਾਲੀ ਦਾ ਮਾਮਲਾ ਨਹੀਂ, ਪੂਰੇ ਪੰਜਾਬੀਅਤ ਦਾ ਮਾਮਲਾ, ਪੰਜਾਬੀਆਂ ਦਾ ਮਾਮਲਾ। ਲੱਖਾ ਸਿੰਘ ਸਿਧਾਣਾ ਕੀ ਕਹਿੰਦਾ ਹੈ? ਕਿਉਂਕਿ ਪੰਜਾਬ ਦੇ ਵਿੱਚ ਹੁਣ ਗੁੰਡਾ ਰਾਜ ਚੱਲ ਪਿਆ, ਹੁਣ ਇਹ ਨਹੀਂ ਪਤਾ ਵੀ ਕੀ ਹੋਵੇ ਪੰਜਾਬ ਦੇ ਅੰਦਰ। ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਐਨਕਾਊਂਟਰ ਤੇ ਐਨਕਾਊਂਟਰ, ਐਨਕਾਊਂਟਰ ਤੇ ਐਨਕਾਊਂਟਰ ਹੋ ਰਿਹਾ ਹੈ ਔਰ ਪੰਜਾਬ ਦੀ ਨੌਜਵਾਨੀ ਭੜਕ ਕੇ ਕਿਹੜੇ ਰਾਹ ਦੇ ਉੱਤੇ ਚੜੂਗੀ, ਇਹ ਸੋਚਿਆ ਕਿਸੇ ਨੇ? ਕਿਉਂਕਿ ਫਿਰ ਕਹਿੰਦੇ ਗੈਂਗਸਟਰ ਪੈਦਾ ਹੋ ਗਏ ਜੀ, ਆਹ ਗੱਲਾਂ ਕਰਦੀਆਂ ਨੇ। ਕਿਉਂ ਬਣਦੇ ਨੇ ਵੱਡੇ ਵੱਡੇ ਗੈਂਗਸਟਰ ਮੁੰਡੇ ਸਾਡੇ ਪੰਜਾਬ ਦੇ? ਇਹੀ ਪੁਲਿਸ ਦਾ ਯੋਗਦਾਨ ਹੁੰਦਾ ਹੈ। ਕਿਉਂਕਿ ਪੁਲਿਸ ਧੱਕਾ ਕਰਦੀ ਆ ਤਾਂ ਜ਼ੁਲਮ ਜਿਹੜਾ ਨਹੀਂ ਸਹਿੰਦਾ, ਫਿਰ ਅੱਗੋਂ ਵੀ ਉਹਨਾਂ ਨੂੰ ਸਬਕ ਸਿਖਾਉਂਦਾ ਹੈ। ਸੋ ਇਸ ਕਰਕੇ ਵੱਡੇ ਪੱਧਰ ਤੇ ਅਪੀਲ ਆ ਪੰਜਾਬ ਦੇ ਲੋਕਾਂ ਨੂੰ ਕਿ ਵੱਡੇ ਪੱਧਰ ਤੇ ਯਾਨੀ ਖੁੱਲ੍ਹ ਕੇ ਪੂਰਾ ਸਾਥ ਦਿਓ ਇੱਕ ਦੂਜੇ ਦਾ। ਵੀਡੀਓ ਨੂੰ ਵੀ ਸ਼ੇਅਰ ਕਰੋ ਤਾਂ ਕਿ ਇਹਨਾਂ ਦਾ ਜਿਹੜਾ ਚਿਹਰਾ ਇਹਨਾਂ ਗੁੰਡਿਆਂ ਦਾ, ਉਹ ਨੰਗਾ ਹੁੰਦਾ ਰਵੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।